ਦਾ ਰੈਂਚ ਵੱਲੋਂ Horse Show ਕਰਾਇਆ ਜਾ ਰਿਹਾ ਹੈ, ਤਾਂ ਜਿਨ੍ਹਾਂ ਦੇ ਵੱਲੋਂ ਆਰਗੇਨਾਈਜ਼ ਕਰਾਇਆ ਗਿਆ, ਦੀਪਇੰਦਰ ਬਰਾੜ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ Horse Show ਦੇ ਵਿੱਚ ਕਿਹੜੀਆਂ ਕਿਹੜੀਆਂ ਗੇਮਸ ਹੋਈਆਂ ਨੇ ਤੇ ਕਿਸ ਤਰ੍ਹਾਂ ਦਾ ਪ੍ਰੋਗਰਾਮ ਰਹਿਣ ਵਾਲਾ ਹੈ। ਦੀਪਿੰਦਰ ਜੀ, ਬਹੁਤ ਬਹੁਤ ਸਵਾਗਤ ਹੈ the unmute ਤੇ।
Thank you ਜੀ। ਮੈਂ as a official digital partner Unmute ਦਾ ਵੀ ਸਵਾਗਤ ਕਰਦਾ ਇਸ ਇਵੈਂਟ ਦੇ ਲਈ।
ਜੀ
ਇਸ ਇਵੈਂਟ ਦੇ ਇਸ ਇਹ ਥਰਡ ਐਡੀਸ਼ਨ ਹੈ ਜੀ ਆਪਣਾ। ਇਸ ਵਾਰ ਦੋ ਹਜ਼ਾਰ ਇੱਕੀ 'ਚ ਅਸੀਂ ਸਟਾਰਟ ਕੀਤਾ ਸੀਗਾ।
ਹੂੰ
ਇਹ Horse Show ਇੱਕ ਡਿਫਰੈਂਟ Horse Show ਆ, ਕਿਉਂਕਿ ਅੱਜ ਜ਼ਿਆਦਾਤਰ ਇੱਦਾਂ ਦੇ ਜਿਹੜੇ ਇਵੈਂਟਸ ਆ, ਉਹ ਆਰਮੀ ਜਾਂ ਫਿਰ ਪੁਲਿਸ ਜਾਂ ਫਿਰ ਕੋਈ ਹੋਰ ਸੰਸਥਾ ਜਿਹੜੀ ਵੀ ਕਰਾਉਂਦੀ ਆ, ਉਹ ਲੋਕਾਂ ਲਈ, ਆਮ ਜਨਤਾ ਲਈ ਅਸੈਸੀਬਲ ਨਹੀਂ ਹੁੰਦਾ ਜੀ।
ਹੂੰ ਜੀ ਬਿਲਕੁਲ।
ਤਾਂ ਇਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਵੀ ਆਮ ਜਨਤਾ ਨੂੰ ਵੀ ਇਹ ਚੀਜ਼ਾਂ ਦੇਖਣ ਨੂੰ ਮਿਲਣ, ਕਿ ਨਾਲ ਕਾਰਨੀਵਲ ਅਸੀਂ ਤਾਂ ਹੀ ਰੱਖਿਆ ਕਿ ਆ ਕੇ ਸ਼ਾਪਿੰਗ, ਫੂਡ, ਆਪਦਾ ਸਾਰਾ ਫੁੱਲ ਡੇ ਫੈਮਿਲੀ ਨਾਲ ਸਪੈਂਡ ਕਰਨ।
ਹੂੰ ਬਿਲਕੁਲ।
ਅਤੇ ਜੇ ਗੱਲ ਕਰੀਏ ਆਪਾਂ ਇਵੈਂਟਸ ਦੀ ਜੀ, ਪੰਜਾਬ ਸਟੇਟ ਚੈਂਪੀਅਨਸ਼ਿਪ ਆ ਜਿਹੜੀ ਜੀ ਟੈਂਟ ਪੈਗਿੰਗ ਦੀ।
ਜੀ ਹੂੰ
ਟੈਂਟ ਪੈਗਿੰਗ ਇੱਕ ਪੰਜਾਬ ਦੀ ਬਹੁਤ ਵਧੀਆ ਗੇਮ ਹੈਗੀ ਆ, ਤਾਂ ਉਹ ਕਰਵਾਈ ਜਾ ਰਹੀ ਆ ਦਾ ranch and Punjab Equestrian Association ਆ ਜੀ ਜਿਹੜੀ, ਅਤੇ ਉਹਨਾਂ ਵੱਲੋਂ ਔਰਗਨਾਈਜ਼ ਕਰਾਈ ਜਾ ਰਹੀ ਹੈ।
ਹੂੰ ਜੀ
ਅਤੇ ਇਹਨੂੰ ਜਿਹੜਾ ਹੈਗਾ ਆਪਣਾ ਸਪੋਂਸਰ ਕਰਨੇ ਨੇ ਜੀ ਸਰਦਾਰ ਅਨਹਦ ਸਿੱਧੂ ਜੀ ਨੇ। ਉਹ ਵੈਟ ਨੇ ਜੀ, ਸਕਾਟਲੈਂਡ ਤੋਂ ਹੈ, ਉਹ ਰਹਿਣ ਵਾਲੇ ਬਠਿੰਡੇ ਤੋਂ।
ਹੂੰ
ਉਹ ਆਪਣੇ ਜਿਹੜੇ ਹੈਗੇ ਆ ਦਾਦਾ ਜੀ, ਉਹਨਾਂ ਦੇ ਨਾਮ 'ਤੇ ਕਰ ਰਹੇ ਹੈਗੇ ਆ, ਠੀਕ ਹੈ ਜੀ। ਅਤੇ ਇਹਦੇ ਵਿੱਚ ਜੰਪਿੰਗ ਦੇ ਇਵੈਂਟ ਆ ਜਿਹੜੇ, ਉਹ ਚੰਡੀਗੜ੍ਹ Horse Show ਦੇ ਅੰਡਰ ਕਰਵਾਏ ਜਾ ਰਹੇ ਆ ਜੀ।
ਜੀ
ਉਹਦੇ ਵਿੱਚ ਕਹਿ ਲਓ ਤੁਸੀਂ ਤਿੰਨ ਸਾਲ, ਸੌਰੀ, ਨੌ ਸਾਲ ਦੇ ਬੱਚਿਆਂ ਤੋਂ ਲੈ ਕੇ ਸੀਨੀਅਰ ਏਜ ਤੱਕ ਦੇ ਇਵੈਂਟ ਜਿਹੜੇ ਹੈਗੇ ਜੰਪਿੰਗ ਦੇ ਵੀ ਹੈਗੇ ਜੀ।
ਹੂੰ ਤਾਂ ਠੀਕ ਹੈ। ਤੇ ਕਿੰਨੇ ਕੁ ਘੋੜੇ ਜਿਹੜੇ ਆ ਸ਼ੋਅ ਦੇ ਵਿੱਚ ਅੱਜ ਆਏ ਨੇ? ਦੂਜੇ ਪਾਸੇ ਅਸੀਂ ਦੇਖ ਰਹੇ ਹਾਂ I T B P, B S F, ਉਹ ਟੈਂਟ ਪੈਗਿੰਗ ਵਾਲੇ ਪਾਸੇ ਹੈਗੇ ਨੇ, ਤੇ ਇੱਧਰ ਜਿਹੜੇ ਬਹੁਤ ਸਾਰੇ ਸਕੂਲਾਂ ਦੇ ਬੱਚੇ ਜਿਹੜੇ ਆ ਉਹ ਇੱਧਰ ਪਾਰਟਿਸਿਪੇਟ ਕਰ ਰਹੇ ਆ।
ਜੀ। ਹੁਣ ਇਹ ਜਿਹੜੀ ਗੇਮ ਆ ਨਾ ਜੀ ਹਾਰਸ ਰਾਈਡਿੰਗ ਦੀ, ਇਹ ਹੌਲੀ ਹੌਲੀ ਇਹ ਮਤਲਬ ਅੱਗੇ ਆਉਂਦੀ ਜਾ ਰਹੀ ਹੈ, ਕਿਉਂਕਿ ਇੰਡੀਵਿਜੂਅਲ ਗੇਮ ਹੈ ਇਹ।
ਜੀ, ਹੂੰ
ਇਹਦੇ ਵਿੱਚ ਤੁਹਾਨੂੰ ਸਾਰੀ ਟੀਮ ਦੀ ਨਹੀਂ ਲੋੜ ਹੈਗੀ, ਤੁਹਾਨੂੰ ਲੋੜ ਆ ਤਾਂ ਇੱਕ ਘੋੜੇ ਦੀ, ਜਿਹੜਾ ਕਿ ਤੁਸੀਂ ਆਪਦਾ ਵੀ ਖਰੀਦ ਸਕਦੇ ਹੋ ਜਾਂ ਕਿਸੇ ਕਲੱਬ ਤੋਂ ਲੀਜ਼ ਵੀ ਕਰ ਸਕਦੇ ਹੋ।
ਹੂੰ ਹੂੰ
ਤਾਂ ਮੇਜਰਲੀ ਜਿਹੜੇ ਚੰਗੇ ਸਕੂਲਸ ਨੇ ਜੀ, ਉਹਨਾਂ ਦੇ ਬੱਚੇ ਜਾਂ ਕਹਿ ਲਓ ਪ੍ਰਾਈਵੇਟਲੀ ਵੀ ਕਈ ਕਲੱਬ ਹੈਗੇ ਆ, ਉਹਨਾਂ ਦੇ ਬੱਚੇ ਹੋ ਗਏ, ਉਹ ਪਾਰਟੀਸਪੇਟ ਕਰ ਰਹੇ ਆ।
ਹੂੰ
ਅਤੇ ਨਾਲ ਦੀ ਨਾਲ ਹੀ ਫੌਜ ਦੀਆਂ ਟੀਮਾਂ ਜੀ, ਬੀ ਐਸ ਐਫ ਦੀ ਹੋ ਗਈ, ਇੰਡੀਅਨ ਨੇਵੀ ਦੀ ਹੋ ਗਈ, ਉਹ ਵੀ, ਪੰਜਾਬ ਪੁਲਿਸ ਦੀ ਟੀਮ ਹੋ ਗਈ ਜੀ, ਹਰਿਆਣਾ ਪੁਲਿਸ ਦੀ ਟੀਮ ਹੋ ਗਈ, ਤਾਂ ਇੱਦਾਂ ਦੀਆਂ ਫੋਰਸਿਸ ਦੀਆਂ ਟੀਮਾਂ ਵੀ ਆਪਣੇ ਕੋਲ ਇੱਥੇ ਆਈਆਂ ਨੇ ਖੇਡਣ।
ਪੰਜਾਬ ਪੁਲਿਸ ਵਗੈਰਾ ਦੇ ਵੀ। ਹੂੰ ਹੂੰ
ਇਹ ਗੇਮ ਦਾ ਸਾਡਾ ਕਰਵਾਉਣ ਦਾ ਇੱਕੋ ਇੱਕ ਮਕਸਦ ਆ ਵੀ ਇਸ ਗੇਮ ਨੂੰ ਵੱਧ ਤੋਂ ਵੱਧ ਪ੍ਰਮੋਟ ਪ੍ਰਮੋਟ ਕਰੀਏ, ਕਿ ਜਾਗਰੂਕਤਾ ਹੋਵੇ ਲੋਕਾਂ ਦੇ ਵਿੱਚ, ਅਵੇਅਰਨੈਸ ਹੋਵੇ ਵੀ ਇਸ ਗੇਮ ਨੂੰ ਅਸੀਂ ਜੇ ਐਜ਼ ਆ ਪ੍ਰੋਫੈਸ਼ਨ we choose ਕਰਦੇ ਹਾਂ ਆਪਦੇ ਬੱਚੇ ਵਾਸਤੇ, ਜਾਂ ਇਹ ਮਤਲਬ ਇਹ ਗੇਮ ਇੱਦਾਂ ਦੀ ਹੈ ਵੀ ਜੇ ਤੁਸੀਂ ਛੋਟੇ ਹੁੰਦੇ ਤੋਂ ਸਟਾਰਟ ਕੀਤੀ ਹੈ ਤਾਂ ਛੋਟੇ ਹੁੰਦੇ ਤੋਂ ਵੀ ਕਰ ਸਕਦੇ ਹੋ, ਬਟ ਜੇ ਤੁਸੀਂ ਸੱਠ ਸਾਲ ਤੇ ਜਾ ਕੇ ਵੀ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਇਹ ਗੇਮ ਕਰ ਸਕਦੇ ਹੋ।
ਹੂੰ ਜੀ
ਇਹਦੀ ਕੋਈ ਏਜ ਲਿਮਿਟ ਨਹੀਂ ਹੈਗੀ ਗੇਮ ਕਰਨ ਦੀ। ਤਾਂ ਇਹਦੇ ਹੈਰਾਨੀਜਨਕ ਗੱਲ ਇਹ ਵੀ ਆ ਵੀ ਇਹਦੇ ਵਿੱਚ ਜੈਂਡਰ ਬਾਇਸਨੈਸ ਹੈ ਨਹੀਂ ਗੀ ਜੀ, ਮੁੰਡੇ ਕੁੜੀ ਦਾ ਫਰਕ ਨਹੀਂ, ਘੋੜੇ ਘੋੜੀ ਦਾ ਫਰਕ ਨਹੀਂ, ਸਾਰੇ ਇੱਕ ਹੀ ਗਰਾਊਂਡ ਦੇ ਵਿੱਚ ਕੰਪੀਟ ਕਰਦੇ ਆ ਜੀ। ਰੀਸੈਂਟਲੀ ਆਪਣਾ ਏਸ਼ੀਅਨ ਗੇਮਸ ਦੇ ਵਿੱਚ ਮੈਡਲ ਆਏ ਨੇ ਇੰਡੀਆ ਦੇ ਜੀ, ਹੈ ਨਾ? ਤਾਂ ਉਦੋਂ ਤੋਂ ਲੈ ਕੇ ਇਹ ਗੇਮ ਕਾਫੀ ਅੱਗੇ ਆਉਂਦੀ ਜਾ ਰਹੀ ਹੈ ਅਤੇ ਇਸ ਗੇਮ ਨੂੰ ਨਵੀਆਂ ਜਿਹੜੀਆਂ ਗੇਮਾਂ ਨੇ ਇੰਡੀਅਨ ਓਲੰਪਿਕ ਐਸੋਸੀਏਸ਼ਨ ਵੱਲੋਂ ਵੀ ਰੈਕਗਨਾਈਜ਼ ਕੀਤਾ ਜਾ ਰਿਹਾ।
ਪ੍ਰਾਈਜ਼ ਕਿੱਦਾਂ ਦੇ ਰੱਖੇ ਆ ਤੁਸੀਂ ਹੁਣ ਦੋਨੇ ਪਾਸੇ, ਇੱਕ ਇੱਧਰਲੇ ਪਾਸੇ ਵੀ ਜੰਪਿੰਗ ਵਾਲੀ ਔਰ ਆਹ ਜਿਹੜੀ ਬੱਚਿਆਂ ਦੀ ਗੇਮ ਚੱਲ ਰਹੀ ਹੈ ਤੇ ਦੂਜੇ ਪਾਸੇ ਜਿਹੜੀ ਫੋਰਸਿਸ ਦੀ ਗੇਮ ਚੱਲ
ਹਾਂਜੀ ਹਾਂਜੀ ਇਹਦੇ ਵਿੱਚ ਜੀ ਕੈਟਾਗਰੀਜ਼ ਹੁੰਦੀਆਂ ਨੇ ਬੱਚਿਆਂ ਦੇ, ਜਿਵੇਂ ਹੋ ਗਿਆ ਚਿਲਡਰਨ ਗਰੁੱਪ ਥ੍ਰੀ ਹੋ ਗਿਆ, ਉਹ ਦਸ ਸਾਲ ਤੋਂ ਘੱਟ, ਫਿਰ ਦਸ ਤੋਂ ਬਾਰਾਂ ਸਾਲ ਦੇ ਹੈਗੇ ਗਰੁੱਪ ਟੂ, ਬਾਰਾਂ ਤੋਂ ਚੌਦਾਂ ਹੋ ਗਏ ਗਰੁੱਪ ਵਨ, ਠੀਕ ਹੈ ਜੀ। ਉਦੋਂ ਬਾਅਦ ਆ ਗਏ ਤੁਹਾਡੇ ਜੂਨੀਅਰ ਬੱਚੇ ਜਿਹੜੇ ਪੰਦਰਾਂ ਤੋਂ ਅਠਾਰਾਂ, ਫਿਰ ਉਹ ਅਠਾਰਾਂ ਤੋਂ ਬਾਅਦ ਓਪਨ ਹੈ ਜੀ ਸਾਰਿਆਂ ਲਈ। ਤਾਂ ਉਹ ਡਿਫਰੈਂਟ ਕੈਟਾਗਰੀਜ਼ ਵਾਈਜ਼ ਰੱਖਿਆ ਗਿਆ ਕਿਉਂਕਿ ਜੇ ਛੋਟਾ ਬੱਚਾ ਉਹ ਆਪਦੇ ਹੀ ਗਰੁੱਪ ਦੇ ਵਿੱਚ ਕੰਪੀਟ ਕਰੇ, ਵੀ ਸੀਨੀਅਰਸ ਨਾਲ ਨਾ ਕਰਨਾ ਪਵੇ ਉਹਨੂੰ, ਇਹ ਹੈ ਜੀ। ਅਤੇ ਪ੍ਰਾਈਜ਼ ਇਹਦੇ ਵਿੱਚ ਹੈਗੇ ਜਿਹੜੇ ਟੋਇਟਾ ਪਾਇਨੀਅਰ ਟੋਇਟਾ ਜਿਹੜੀ ਹੈਗੀ ਆ, ਅਸੀਂ ਬਹੁਤ ਹੀ ਥੈਂਕਫੁਲ ਆ ਉਹਨਾਂ ਦਾ, ਉਹ ਸੈਕਿੰਡ ਟਾਈਮ ਸਾਨੂੰ ਐਜ਼ ਅ ਟਾਈਟਲ ਸਪੋਂਸਰ ਜਿਹੜਾ ਹੈਗਾ ਕਰ ਰਹੇ ਨੇ। ਉਹ ਦੇ ਰਹੇ ਹੈਗੇ ਆ ਟੋਇਟਾ ਵੱਲੋਂ ਇੱਕ ਬਹੁਤ ਹੀ ਸੋਹਣੀ ਚਾਂਦੀ ਦੀ ਟਰੋਫੀ, ਜਿਹੜਾ ਸ਼ਾਮ ਨੂੰ ਅੱਜ ਇਵੈਂਟ ਹੋਣ ਜਾ ਰਿਹਾ, ਸਿਕਸ ਬਾਰ ਦਾ ਇਵੈਂਟ ਹੈ ਜੀ, ਬਹੁਤ ਹੀ ਰੋਮਾਂਚਕ ਅਤੇ ਦੇਖਣਯੋਗ ਇਵੈਂਟ ਆ, ਤਾਂ ਉਹਦੀ ਟਰੋਫੀ ਉਹਦੇ ਵੱਲੋਂ ਆ ਜੀ। ਅਤੇ ਮੇਨ ਜਿਹੜਾ ਸਾਡਾ ਨੌਕਆਊਟ ਦਾ ਇਵੈਂਟ ਹੈ ਕੱਲ੍ਹ, ਤਾਂ ਆਪਣੇ ਇੱਥੇ ਚੰਡੀਗੜ੍ਹ ਦੇ ਵਿੱਚ ਹੈਗੇ ਜੀ ਇਮੀਗ੍ਰੇਸ਼ਨ ਲਾਇਰ ਨੇ ਜੀ, ਉਹਨਾਂ ਦੀ ਫਰਮ ਹੈਗੀ ਆ ਫਸਟ ਸਟੈਪ, ਤਾਂ ਉਹਨਾਂ ਵੱਲੋਂ ਜਿਹੜਾ ਕੈਸ਼ ਪ੍ਰਾਈਜ਼ ਨੌਕਆਊਟ ਦੇ ਬੱਚਿਆਂ ਲਈ ਵੀ ਦਿੱਤਾ ਜਾ ਰਿਹਾ। ਤਾਂ ਜਿਹੜੇ ਇੱਦਾਂ ਦੇ ਸਪੋਂਸਰਸ ਆ ਜੀ, ਜਦੋਂ ਇਹ ਆਉਂਦੇ ਨੇ ਤਾਂ ਗੇਮ ਆਪੇ ਹੀ ਅਪਲਿਫਟ ਹੁੰਦੀ ਹੈਗੀ ਹੈ, ਕਿਉਂਕਿ ਇਸ ਗੇਮ ਨੂੰ ਕਰਨ ਦਾ ਬਹੁਤ ਖਰਚਾ ਜੀ। ਜੇ ਮੈਂ ਕਹਾਂ ਇੱਕ ਰਾਈਡਰ ਨੂੰ ਇੱਕ ਘੋੜਾ ਲੈ ਲੈ ਕੇ ਜਾਣਾ ਕਿਸੇ ਸਪੋਰਟ ਦੇ ਵਿੱਚ, ਉਹਨੂੰ ਘੱਟੋ ਘੱਟ ਨਹੀਂ ਤਾਂ ਸੱਤ ਅੱਠ ਬੰਦੇ ਅਰੇਂਜ ਕਰਨੇ ਪੈਣਗੇ ਜੀ, ਦੋ ਤਿੰਨ ਬੰਦੇ ਘੋੜੇ ਸਾਂਭਣ ਨੂੰ, ਫਿਰ ਤੁਹਾਡਾ ਡਰਾਈਵਰ ਹੋ ਗਿਆ, ਫਿਰ ਸਪੈਸ਼ਲ ਜਿਹੜੀ ਕੋਈ ਗੱਡੀ ਉਹਨੂੰ ਲੈ ਕੇ ਜਾਵੇ ਉੱਥੇ, ਨਾਲ ਹੈਲਪਰ ਜਿਹੜਾ ਗਰਾਊਂਡ ਦੇ ਵਿੱਚ ਉਹਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰੇ, ਹੈ ਨਾ ਜੀ, ਪਲੱਸ ਇੱਕ ਵੈਟ ਹੋ ਗਿਆ ਜਿਵੇਂ, ਠੀਕ ਹੈ ਜੀ। ਤਾਂ ਉਹ ਚੀਜ਼ਾਂ ਸਾਰੀਆਂ ਅਵੇਲੇਬਲ ਕਰਾਉਣੀਆਂ ਪੈਂਦੀਆਂ ਨੇ, ਤਾਂ ਖਰਚਾ ਹੈਗਾ ਇਸ ਗੇਮ ਦਾ ਜਦੋਂ ਖੇਡਦੇ ਹਾਂ ਆਪਾਂ। ਬਟ ਜੇ ਤੁਸੀਂ ਕਿਸੇ ਕਲੱਬ ਨਾਲ ਜੁਆਇਨ ਹੋ ਜਾਂਦੇ ਹੋ ਜਾਂ ਕਿਸੇ ਸੰਸਥਾ ਨਾਲ ਜੁੜ ਜਾਂਦੇ ਹੋ ਤਾਂ ਉਹ ਖਰਚਾ ਉਹ ਸੰਸਥਾ ਕਰਦੀ ਹੈ, ਤੁਸੀਂ ਜਸਟ ਆਪਦਾ ਗੇਮ ਖੇਡਣੀ ਹੁੰਦੀ ਹੈ ਜਾ ਕੇ ਜੀ।
ਤੇ ਜਿਹੜੇ ਹੁਣ ਅ, ਨਵੇਂ ਆਉਣਾ ਚਾਹੁੰਦੇ ਨੇ, ਉਹਨਾਂ ਲਈ ਤੁਸੀਂ ਰੱਖਿਆ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਲਈ ਓਪਨ ਕੀਤਾ ਵੀ ਇਹ ਇਸ ਤਰੀਕੇ ਦੇ ਨਾਲ ਐਂਟਰੀ ਕਰ ਸਕਦੇ ਇਸ ਗੇਮ 'ਚ?
ਦੇਖੋ ਜੀ, ਇਹ ਥੋੜ੍ਹੀ ਜਿਹੀ ਪ੍ਰੋਫੈਸ਼ਨਲ ਗੇਮ ਹੋਣ ਕਰਕੇ ਵੀ ਤੁਸੀਂ ਘੋੜਾ ਲਿਆ ਕੇ ਆਪਦਾ ਸਿੱਧਾ ਐਂਟਰ ਨਹੀਂ ਕਰ ਸਕਦੇ। ਇਸ ਦੇ ਵਿੱਚ ਤੁਹਾਨੂੰ ਜਿਹੜੇ ਟੈਸਟ ਨੇ ਕੁਛ ਘੋੜਿਆਂ ਦੇ, ਬਿਮਾਰੀਆਂ ਦੇ, ਕਿਉਂਕਿ ਇਹ ਸਾਰੇ ਐਥਲੀਟ ਨੇ, ਤਾਂ ਜਿਵੇਂ ਆਪਾਂ ਕੁਛ ਜਿਹੜੇ ਹੁੰਦੇ ਆ ਰੂਲਸ ਐਂਡ ਰੈਗੂਲੇਸ਼ਨ ਹੁੰਦੇ ਵੀ ਜਦੋਂ ਐਥਲੈਟਿਕ ਦੇ ਵਿੱਚ ਐਥਲੀਟ ਪਾਰਟ ਕਰਦਾ ਤਾਂ ਉਹਨੇ ਆਹ ਡਰੱਗ ਨਹੀਂ ਕੀਤਾ ਹੋਣਾ ਚਾਹੀਦਾ, ਇਹ ਨਹੀਂ ਕੀਤਾ ਹੋਣਾ ਚਾਹੀਦਾ, ਤਾਂ ਉਹ ਗੱਲਾਂ ਦਾ ਵੀ ਪੂਰਾ ਧਿਆਨ ਰੱਖਿਆ ਜਾ ਰਿਹਾ। ਐਨੀਮਲ ਹਸਬੈਂਡਰੀ ਪੰਜਾਬ ਵੱਲੋਂ ਲਗਾਤਾਰ ਜਿਹੜਾ ਹੈਗਾ ਵੀ ਇੱਥੇ ਵਿਜ਼ਿਟ ਕੀਤੀਆਂ ਜਾ ਰਹੀਆਂ ਨੇ ਅਤੇ ਉਹ ਮੇਕ ਸ਼ੋਰ ਕਰ ਰਹੇ ਵੀ ਸਾਰੇ ਘੋੜੇ ਵੈਰੀਫਾਈਡ ਨੇ, ਉਹਦੇ ਵਿੱਚ ਤੁਹਾਡੇ ਗਲੈਂਡਰਸ, ਕੋਗਿਨਸ ਦਾ, ਇਦਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ ਜਾਨਲੇਵਾ, ਤਾਂ ਉਹਨਾਂ ਦੇ ਟੈਸਟ ਵੀ ਕੀਤੇ ਜਾਂਦੇ ਆ। ਫਿਰ ਤੁਸੀਂ ਇਹਦੇ ਵਿੱਚ ਪਾਰਟਿਸਪੇਟ ਕਰ ਸਕਦੇ ਹੋ, ਪਰ ਉਹਦੇ ਲਈ ਤੁਹਾਨੂੰ ਥੋੜੀ ਪ੍ਰੈਕਟਿਸ ਦੀ ਲੋੜ ਆ। ਜੋ ਜੰਪਿੰਗ ਕਰਾਉਣੀ ਆ ਤੁਸੀਂ, ਇਹ ਨਹੀਂ ਕਿ ਘੋੜਾ ਲਿਆ ਤੇ ਉੱਤੇ ਬੈਠੇ ਤੇ ਜੰਪਿੰਗ ਕਰ ਲਈ। ਇਹ ਵੀ ਇੱਕ ਸਪੋਰਟ ਆ, ਇਹਨੂੰ ਵੀ ਪ੍ਰੈਕਟਿਸ ਦੀ ਕਾਫੀ ਲੋੜ ਹੈਗੀ ਹੈ, ਕਿਉਂਕਿ ਤੁਹਾਡਾ ਤਾਲਮੇਲ ਘੋੜੇ ਦੇ ਨਾਲ ਬਹੁਤ ਜ਼ਰੂਰੀ ਹੈਗਾ ਜੀ। ਹਾਂਜੀ।
ਤਾਂ ਸ਼ੁਕਰੀਆ ਜੀ ਜਾਣਕਾਰੀ ਦੇਣ ਦੇ ਲਈ। ਤਾਂ ਇਹ ਸਨ ਦੀਪਇੰਦਰ ਬਰਾੜ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਹਾਰਸ ਸ਼ੋਅ ਦੇ ਬਾਰੇ ਸਾਰੀ। ਤਾਂ ਹੋਰ ਵੀ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਇਸ ਸ਼ੋਅ ਦੀਆਂ, ਉਹ ਦਿਖਾਉਂਦੇ ਰਹਾਂਗੇ। ਤਾਂ ਬਣੇ ਰਹੋ the unmute ਦੇ ਨਾਲ।